ਖਾਣਾ ਪੀਣਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਜਿਸ ਤਰ੍ਹਾਂ ਤੁਸੀਂ ਗੁਰਬਾਣੀ ਦੀ ਵੀ ਇੱਕ ਤੁਕ ਦੱਸੀ ਸੀ ਕਿ ਕੀ ਕਹਿੰਦੀ ਹੈ ਗੁਰਬਾਣੀ, ਤਾਂ ਕਿਵੇਂ ਦਾ ਫਿਰ ਸਾਡਾ ਖਾਣਾ ਪੀਣਾ ਹੋਣਾ ਚਾਹੀਦਾ ਕਿ ਜਿਹੜਾ ਸਾਡਾ ਮਨ ਆ ਉਹ ਵੀ ਠੀਕ ਰਵੇ ਤੇ ਸਾਡੀ ਸਿਹਤ ਵੀ ਠੀਕ ਰਵੇ?
ਇਹਦੇ ਲਈ ਸਾਨੂੰ ਅਧਿਆਤਮ ਨੂੰ ਸਮਝਣ ਦੀ ਜ਼ਰੂਰਤ ਹੈ।
ਜੀ।
ਸਭ ਤੋਂ ਪਹਿਲਾਂ ਅਸੀਂ ਪਰਮਾਤਮਾ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਦ ਜਦ ਅਸੀਂ ਆਪਣੇ ਆਪ ਨੂੰ ਨਹੀਂ ਜਾਣਿਆ ਤੇ ਰੱਬ ਨੂੰ ਕੀ ਜਾਣ ਲਾਂਗੇ?
ਹੂੰ। ਜੀ।
ਇਸ ਲਈ ਕਿਹਾ ਜਾਂਦਾ ਹੈ, ਸਾਰੇ ਸੰਤਾਂ ਨੇ ਕਿਹਾ, ਪਹਿਲੇ ਆਪਣੇ ਆਪ ਨੂੰ ਜਾਣੋ, ਖੁਦ ਨੂੰ ਜਾਣੋ, ਆਪਣੇ ਆਪ ਨੂੰ ਜਾਣੋ ਕਿ ਸਾਡੀ ਪ੍ਰਕਿਰਤੀ ਕੀ ਹੈ।
ਹੂੰ, ਇਹ ਜ਼ਰੂਰੀ ਹੈ। ਜੀ। ਹੂੰ।
ਹੁਣ ਆਪਾਂ ਇਹ ਸਮਝਣ ਵਾਸਤੇ ਕੀ ਖਾਈਏ ਕੀ ਨਾ ਖਾਈਏ, ਥੋੜਾ ਜਿਹਾ ਅਧਿਆਤਮ 'ਚ ਜਾਵਾਂਗੇ।
ਜੀ।
ਬਾਣੀ ਕਹਿੰਦੀ ਹੈ, ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਕਿ ਪਰਮਾਤਮਾ ਨੇ ਤਿੰਨ ਗੁਣਾਂ 'ਚ ਲੋਕ ਬਣਾਤੇ, ਰਜੋਗੁਣ, ਤਮੋਗੁਣ, ਸਤੋਗੁਣ।
ਜੀ।
ਰਜੋਗੁਣ ਵਾਲੇ ਬੰਦੇ ਚਿੰਤਾ 'ਚ ਰਹਿੰਦੇ ਆ, ਤਮੋਗੁਣ ਵਾਲੇ ਬੰਦੇ ਅਹੰਕਾਰ 'ਚ, ਗੁੱਸੇ 'ਚ, ਈਰਖਾ 'ਚ ਰਹਿੰਦੇ ਆ।
ਜੀ।
ਔਰ ਜੇ ਸਤੋਗੁਣ ਵਿਗੜ ਜੇ ਤਾਂ ਥੋੜਾ ਸਾ ਸੁਸਤ ਹੋ ਜਾਂਦੇ ਆ।
ਜੀ।
ਪਰ ਸਤੋਗੁਣ ਜਿਹੜਾ ਹੈ ਨਿਰਮਲਤਾ ਦਾ ਪ੍ਰਤੀਕ ਹੈ, ਸਤੋਗੁਣ ਚੰਗ ਦਾ, ਚੰਗੀ ਕੰਮਾਂ ਦਾ ਪ੍ਰਤੀਕ ਹੈ, ਭਲਾਈ ਦਾ ਪ੍ਰਤੀਕ ਹੈ।
ਹੂੰ।
ਕਿ ਆਪਾਂ ਸਤੋਗੁਣ ਚ ਰਵਾਂਗੇ ਤੇ ਸਾਨੂੰ ਬਿਮਾਰੀਆਂ ਨਹੀਂ ਆਉਣਗੀਆਂ।
ਜੀ।
ਇਸ ਲਈ ਇਹ ਸਮਝਾਇਆ ਜਾਂਦਾ ਹੈ ਕਿ ਸਤੋਗੁਣ ਵਾਲਾ ਭੋਜਨ ਖਾਓ ਤਾਂ ਕਿ ਤੁਸੀਂ ਬਿਮਾਰੀਆਂ ਤੋਂ ਬਚੋ।
ਜੀ।
ਹੁਣ ਸਵਾਲ ਇਹ ਪੈਦਾ ਹੋਇਆ ਕਿ ਸਤੋਗੁਣ ਦਾ ਭੋਜਨ ਕਿਹੜਾ ਹੈ?
ਹੂੰ।
ਸਤੋਗੁਣ ਦਾ ਭੋਜਨ ਕੀ ਹੈ? ਤਾਜ਼ੇ, ਪੂਰੇ ਪੱਕੇ ਹੋਏ, ਤਾਜ਼ੇ ਪਰਿਪੱਕਵ। ਜਿਵੇਂ ਨਿੰਬੂ ਪੂਰਾ ਪੱਕ ਗਿਆ, ਰਸ ਨਾਲ ਭਰ ਗਿਆ, ਅੰਬ ਪੱਕ ਗਿਆ, ਰਸ ਨਾਲ ਭਰ ਗਿਆ, ਅਮਰੂਦ ਪੱਕ ਗਿਆ, ਕੋਈ ਫਲ ਪੱਕ ਗਿਆ, ਕੋਈ ਸਬਜ਼ੀ ਪੱਕ ਗਈ, ਉਹ ਪੱਕਦੀ ਤਾਜ਼ੀ ਹੈ ਜਦੋਂ ਉਹਦੇ ਅੰਦਰ ਰਸ ਹੈ।
ਜੀ। ਹੂੰ। ਜੀ।
ਅਗਰ ਉਹ ਖਾਵਾਂਗੇ ਸਾਡੇ ਸਰੀਰ 'ਚ ਬਿਮਾਰੀ ਨਹੀਂ ਆਏਗੀ। ਦੂਸਰਾ ਘਿਓ, ਜੜੀ ਬੂਟੀਆਂ ਜਦੋਂ ਪਸ਼ੂ ਸਾਡੇ ਖਾਂਦੇ ਹੈ, ਚਰਦੇ ਹੈ, ਅਗਰ ਉਹ ਅਸੀਂ ਘਿਓ ਔਰ ਦੁੱਧ ਖਾਂਦੇ ਆ, ਪੀਂਦੇ ਆ, ਤਾਂ ਉਹ ਵੀ ਸਾਡੇ ਸਰੀਰ 'ਚ ਬਿਮਾਰੀਆਂ ਨਹੀਂ ਆਉਂਦੀਆਂ।
ਹੂੰ। ਜੀ। ਹੂੰ। ਜੀ।
ਇਹ ਕਿੱਥੇ ਲਿਖਿਆ? ਇਹ ਸਾਰੇ ਗ੍ਰੰਥਾਂ 'ਚ ਲਿਖਿਆ। ਜਿਸ ਤਰ੍ਹਾਂ ਮੈਂ ਇੱਕ ਗੁਰਬਾਣੀ ਦਾ ਸ਼ਬਦ ਆਪ ਨੂੰ ਦੱਸਣਾ ਚਾਹੂੰਗਾ। ਗੁਰਬਾਣੀ ਕਹਿੰਦੀ ਹੈ, ਦੌਲਤ ਲੰਗਰ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ।
ਜੀ।
ਤੇ ਸਾਡਾ ਲੰਗਰ ਕਿਵੇਂ ਦਾ ਹੋਣਾ ਚਾਹੀਦਾ? ਰਸਦਾਰ ਹੋਣਾ ਚਾਹੀਦਾ। ਰਸਦਾਰ ਕਿੱਥੋਂ ਆਏਗਾ? ਜੇ ਤਾਜ਼ਾ ਹੋਏਗਾ। ਜਦੋਂ ਕੋਈ ਬਾਸੀ ਚੀਜ਼ ਹੋ ਗਈ, ਹੁਣ ਆਪ ਜੀ ਨੂੰ ਮੈਂ ਪੁੱਛਣਾ ਚਾਹੂੰਗਾ, ਸਬਜ਼ੀ ਆਪ ਜੀ ਦੋ ਮਹੀਨੇ ਪੁਰਾਣੀ ਖਾਓਗੇ ਜਾਂ ਤਾਜ਼ੀ ਲੈ ਕੇ ਖਾਣਾ ਚਾਹੋਗੇ?
ਤਾਜ਼ੀ।
ਫਲ ਕਿਹੜੇ ਖਾਣਾ ਚਾਹੋਗੇ?
ਤਾਜ਼ੇ।
ਪਰ ਇਹ ਦਵਾਈਆਂ ਕਿਉਂ ਅਸੀਂ ਪੁਰਾਣੀਆਂ ਖਾਂਦੇ ਹਾਂ? ਕਿਉਂ? ਕਿਉਂਕਿ ਸਾਨੂੰ ਗਿਆਨ ਨਹੀਂ। ਜੜੀ ਬੂਟੀਆਂ ਵੀ ਤਾਜ਼ੀਆਂ ਹੀ ਖਾਣੀਆਂ ਚਾਹੀਦੀਆਂ, ਸੀਜ਼ਨ ਦੀਆਂ ਖਾਣੀਆਂ ਚਾਹੀਦੀਆਂ। ਉਹਨਾਂ ਨੂੰ ਨਿਚੋੜ ਕੇ ਰਸ ਕੱਢਾਂਗੇ ਤੇ ਉਹ ਸਾਨੂੰ ਨਿਹਾਲ ਕਰ ਦੇਣਗੇ। ਇਸ ਲਈ ਤਾਜ਼ੀ ਜੜੀ ਬੂਟੀਆਂ ਦਾ ਹੀ ਰੋਲ ਹੈ ਜ਼ਿੰਦਗੀ 'ਚ।
ਜੀ।
ਦੂਜਾ ਘਿਓ।
ਹੂੰ।
ਔਰ ਘਿਓ ਬਾਰੇ ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਘਿਓ ਤੇ ਕੈਲਸਟ੍ਰੋਲ ਹੋ ਜਾਏਗਾ, ਇਹ ਹੋ ਜਾਏਗਾ।
ਜੀ ਬਿਲਕੁਲ, ਮੈਂ ਉਹੀ ਕਿਉਂਕਿ ਨਾ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਜਿਹੜੇ ਬਹੁਤ ਸਾਰੇ ਪੇਸ਼ੈਂਟ ਆ ਜਿਨ੍ਹਾਂ ਨੂੰ ਬੀਪੀ ਦੀ ਸਮੱਸਿਆ ਹੁੰਦੀ ਆ, ਖਾਸ ਕਰਕੇ ਡਾਕਟਰ ਉਹਨਾਂ ਨੂੰ ਮਨਾ ਹੀ ਕਰ ਦਿੰਦੇ ਆ ਵੀ ਦੁੱਧ ਘਿਓ ਤੁਸੀਂ ਕੁਝ ਵੀ ਨਹੀਂ ਖਾਣਾ। ਕਿਹੜੇ ਕਿਹੜੇ ਲੋਕ ਹੈ ਜਿਹੜੇ ਘਿਓ ਖਾ ਸਕਦੇ ਆ ਜਾਂ ਸਾਰਿਆਂ ਨੂੰ ਹੀ ਖਾਣਾ ਚਾਹੀਦਾ?
ਘਿਓ ਸਭ ਨੂੰ ਖਾਣਾ ਚਾਹੀਦਾ। ਦੇਸੀ ਘਿਓ ਦੁਨੀਆ ਦਾ ਸਰਵੋਤਮ ਭੋਜਨ ਹੈ ਇਹ ਬਾਣੀ ਕਹਿੰਦੀ ਹੈ।
ਜੀ।
ਦੇਖੋ ਬਾਣੀ ਕੀ ਕਹਿੰਦੀ, ਬਾਣੀ ਕਹਿੰਦੀ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘ੍ਰਿਤ, ਤਾਂ ਹੋਇਆ ਪਾਪ ਹੋਏ।
ਜੀ। ਹੂੰ।
ਤੇ ਜਦ ਤੱਕ ਤੁਸੀਂ ਆਪਣੇ ਭੋਜਨ 'ਚ ਘਿਓ ਨਹੀਂ ਪਾਓਗੇ ਤੇ ਭੋਜਨ ਪਵਿੱਤਰ ਕਿਵੇਂ ਹੋ ਜਾਏਗਾ?
ਜੀ।
ਪਵਿੱਤਰ ਹੀ ਘਿਓ ਪਾ ਕੇ ਹੋਏਗਾ। ਤੇ ਆਪਾਂ ਨੂੰ ਪਵਿੱਤਰ ਭੋਜਨ ਖਾਣਾ ਚਾਹੀਦਾ ਜਾਂ ਅਪਵਿੱਤਰ ਖਾਣਾ ਚਾਹੀਦਾ?
ਪਵਿੱਤਰ।
ਫਿਰ ਪਵਿੱਤਰ ਤੇ ਬਾਣੀ ਕਹਿੰਦੀ ਹੈ ਜਦ ਘਿਓ ਪਾਓਗੇ ਪਵਿੱਤਰ ਹੋ ਜਾਏਗਾ। ਤੇ ਆਪਾਂ ਨੂੰ ਬਾਣੀ ਤੇ ਚੱਲਣਾ ਨਹੀਂ ਚਾਹੀਦਾ? ਅਸੀਂ ਜੇ ਬਾਣੀ ਤੇ ਚੱਲੀਏ ਔਰ ਲੋਕਾਂ ਨੂੰ ਸਮਝਾਈਏ ਤਾਂ ਹੀ ਤਾਂ ਇਸ ਸ੍ਰਿਸ਼ਟੀ ਦਾ ਭਲਾ ਹੋਏਗਾ। ਬਾਣੀ ਕਲਯੁਗ 'ਚ ਕਿਉਂ ਲਿਖੀ ਗੁਰੂ ਸਾਹਿਬ ਨੇ? ਤਾਂ ਕਿ ਲੋਕ ਸੇਧ ਲੈ ਕੇ ਆਪਣਾ ਜੀਵਨ ਸਫਲ ਕਰਨ। ਭਗਤ ਧੰਨੇ ਨੂੰ ਅਸੀਂ ਸਾਰੇ ਮੰਨਦੇ। ਭਗਤ ਧੰਨੇ ਨੇ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਦਰਜ ਹੈ ਆਪ ਜੀ ਦੀ।
ਜੀ।
ਕੀ ਕਹਿੰਦੇ? ਦਾਲ ਸੀਦਾ ਮਾਂਗੂ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਕਹਿੰਦਾ ਕਿ ਦਾਲ ਸੀਦਾ ਜਿਹੜਾ ਤੁਹਾਡਾ ਅੰਨ ਹੈ ਉਸ 'ਚ ਕੀ ਪਾ ਲਓ? ਘੀਓ।
ਜੀ।
ਘਿਓ ਪਾਓਗੇ ਤੇ ਤੁਹਾਡਾ ਮਨ ਕੀ ਹੋਏਗਾ?
ਹੂੰ।
ਖੁਸ਼ੀ ਕਰੇ ਨਿਤ ਜੀਓ। ਵੈਸੇ ਨਹੀਂ ਲਿਖਤਾ ਉਹਨਾਂ ਨੇ, ਇਹ ਬਹੁਤ ਵੱਡੀ ਗੱਲ। ਇਹੀ ਗੱਲ ਸਾਡੇ ਗ੍ਰੰਥਾਂ 'ਚ ਲਿਖੀ ਗਈ ਹੈ।
ਜੀ।
ਵੇਦਾਂ 'ਚ ਲਿਖਿਆ ਆਜਮ ਸੁਰਾਨਾਮ ਆਹਾਰਮ, ਗਾਂ ਦਾ ਘਿਓ ਦੇਵਤਿਆਂ ਦਾ ਖਾਣਾ ਹੈ। ਆਜਮ ਪਾਪ ਹਰਮ ਪਰਮ, ਗਾਂ ਦਾ ਘਿਓ ਪਾਪਾਂ ਦਾ ਨਾਸ ਕਰ ਦਿੰਦਾ ਹੈ।
ਜੀ।
ਘ੍ਰਿਤ ਨਾਸਤੇ ਵਿਆਧੀ ਘ੍ਰਿਤ ਹਰਤੇ ਰੁਜਮ, ਘ੍ਰਿਤ ਤੇਜੋ ਅਧਿਕਰਣਮ ਘ੍ਰਿਤ ਮਾਯੂ ਪਰਵਰਤੇ। ਕਹਿੰਦੇ ਜੇ ਘਿਓ ਤੁਸੀਂ ਚੋਰੀ ਕਰਕੇ ਵੀ ਖਾਓਗੇ ਤਾਂ ਉਹ ਵੀ ਪੁੰਨ ਲੱਗੇਗਾ। ਤੁਸੀਂ ਕਦੇ ਦੇਖਿਆ ਹੋਣਾ, ਆਪ ਜੀ ਕਦੇ ਅਹ, ਕ੍ਰਿਸ਼ਨ ਭਗਵਾਨ ਦੀ ਕਥਾਵਾਂ ਹੁੰਦੀਆਂ ਉਸ 'ਚ ਗਏ ਹੋਣੇ ਤੇ ਉੱਥੇ ਜਾਂਦੇ ਤਾਂ ਕੀ ਹੁੰਦਾ, ਤੇ ਕ੍ਰਿਸ਼ਨ ਮਟਕੀ ਫੋੜਦੇ, ਉਹਨਾਂ ਨੂੰ ਘਿਓ ਚੋਰ, ਮੱਖਣ ਚੋਰ, ਚੋਰ ਕਿਹਾ ਜਾਂਦਾ।
ਜੀ। ਜੀ। ਹੂੰ।
ਜਦ ਅਸੀਂ ਕ੍ਰਿਸ਼ਨ ਮਹਾਰਾਜ ਦਾ ਇਤਿਹਾਸ ਪੜ੍ਹਦੇ ਹਾਂ ਤੇ ਨੌ ਲੱਖ ਗਾਈਆਂ, ਵੱਛੀਆਂ ਤੇ ਵੱਛੇ ਸੀ ਉਹਨਾਂ ਕੋਲ। ਨੌ ਲੱਖ। ਜਿਹਦੇ ਘਰ ਨੌ ਲੱਖ ਹੋਣ, ਕੀ ਉਹ ਚੋਰੀ ਕਰੇਗਾ? ਨਹੀਂ, ਉਹਨੂੰ ਕੀ ਜ਼ਰੂਰਤ ਹੈ? ਲੇਕਿਨ ਸਾਨੂੰ ਸਮਝਾਉਣ ਵਾਸਤੇ ਕਿ ਘਿਓ ਖਾਣਾ ਬੜਾ ਜ਼ਰੂਰੀ ਹੈ, ਇਸ ਲਈ ਉਹਨਾਂ ਨੇ ਦੱਸਿਆ ਕਿ ਘਿਓ ਬਹੁਤ ਜ਼ਰੂਰੀ ਹੈ। ਅਗਰ ਆਪਾਂ ਦੇਸੀ ਘਿਓ ਵਾਲਾ ਭੋਜਨ, ਜੜੀ ਬੂਟੀਆਂ ਵਾਲਾ ਭੋਜਨ, ਤਾਜ਼ੇ ਫਲਾਂ ਵਾਲਾ, ਤਾਜ਼ੀ ਸਬਜ਼ੀਆਂ ਵਾਲਾ ਖਾਈਏ ਔਰ ਉਹਨਾਂ ਦੇ ਲਾਗੇ ਰਹੀਏ, ਜੜੀ ਬੂਟੀਆਂ ਲਾਈਏ, ਤੇ ਮੇਰਾ ਮੰਨਣਾ ਹੈ ਕਿ ਨਿੰਨਿਆਨਵੇਂ ਪਰਸੈਂਟ ਰੋਗ ਨਹੀਂ ਆ ਸਕਦੇ।
ਹੂੰ।
ਸਿਰਫ ਉਹਨਾਂ ਨੂੰ ਹੀ ਰੋਗ ਫਿਰ ਆ ਸਕਦੇ ਆ ਜਿਹੜੇ ਬਹੁਤ ਜ਼ਿਆਦਾ ਵਿਕਾਰੀ ਲੋਕ ਹੈ, ਜਿਹੜੇ ਬਹੁਤ ਜ਼ਿਆਦਾ ਤਾਮਸੀ ਲੋਕ ਹੈ, ਜਿਹੜੇ ਬਿਲਕੁਲ ਵੀ ਪ੍ਰਮਾਤਮਾ ਦੀ ਭਗਤੀ ਵੱਲ ਜਾਂ ਚੰਗੇ ਕੰਮਾਂ ਵੱਲ ਨਹੀਂ ਹੁੰਦੇ।
ਜੀ।
ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਲੋਕਾਂ ਨੂੰ ਸੁੱਖ ਮਿਲ ਸਕਦਾ ਹੈ ਅਗਰ ਉਹ ਪ੍ਰਕਿਰਤੀ ਦੇ ਨਾਲ ਜੁੜ ਕੇ ਰਹਿਣ।
ਹੂੰ। ਜੀ।